ਵੱਡੀ ਕਿਰਪਾ ਹੈ।
ਲਵੀ।
ਜਥੇਦਾਰ ਸਰਬਜੀਤ ਸਿੰਘ ਜੀ, ਇਹ ਉਹਨਾਂ ਦੀ ਭਾਂਜੀ ਹੈ, ਸਾਡੀ ਭਾਂਜੀ ਹੈ, ਸਾਡੀ ਭੈਣ ਹੈ, ਬਹੁਤ ਬਹੁਤ ਸਤਿਕਾਰ ਹੈ। ਆ ਸ਼ਿੰਦਾ ਢਿੱਲੋਂ ਜੀ, ਮਾਇਆ ਲੈ ਜਾਓ ਬੱਚੀ ਦੀ।
100 ਰੁਪਏ ਇਸ ਬੱਚੀ ਦੇ ਲਈ ਸਾਡੇ ਬਾਹਰੋਂ ਵੀਰ ਗੁਪਤਦਾਨ ਭੇਜ ਗਏ ਨੇ, ਕਹਿੰਦੇ ਵਾਹਿਗੁਰੂ ਆਪੇ ਹੀ ਨਾਮ ਜਾਣਦਾ ਹੈ। ਔਰ ਮੈਂ ਬੇਨਤੀ ਕਰੂੰਗਾ ਅਗਲੀਆਂ ਟੀਮਾਂ ਨੂੰ, ਟੀਮਾਂ ਵੀ ਜ਼ਰੂਰੀ ਆ, ਪਾਸੇ ਹੋ ਜਾਓ ਵੀ
ਪਾਸੇ ਹਟ ਜਾਓ, ਪਾਸੇ ਹਟ ਜਾਓ। ਝੂਲਦੇ ਨਿਸ਼ਾਨ ਮੇਰੇ ਪੰਥ ਮਹਾਰਾਜ ਦੇ, ਝੂਲਦੇ ਨਿਸ਼ਾਨ ਮੇਰੇ ਪੰਥ ਮਹਾਰਾਜ ਦੇ, ਝੂਲਦੇ ਨਿਸ਼ਾਨ ਮੇਰੇ ਪੰਥ ਮਹਾਰਾਜ ਦੇ। ਆ ਕਿਰਪਾ ਦਸਵੇਂ ਪਿਤਾ ਦੀ, ਵੱਡੀ ਦੇਣ ਹੈ, ਵੱਡੀ ਕਿਰਪਾ। ਤਲਵੰਡੀ ਸਾਬੋ ਦੀ ਧਰਤੀ ਹੋਵੇ ਤੇ ਕਹਿੰਦੇ ਡੱਲ ਸਟੱਡ ਫਾਰਮ ਦੀ ਵਿਦਿਆਰਥਣ ਹੋਵੇ, ਕਿਉਂ ਨਾ ਦੁਨੀਆ 'ਚ ਧੁੰਮਾਂ ਪੈਣ, ਕਿਉਂ ਨਾ ਦੁਨੀਆ 'ਚ ਗੱਲਾਂ ਹੋਣ। ਖਾਲਸਾ ਜੀ, ਇਹ ਤੇ ਕਹਿੰਦੇ ਐਨ ਸਿਰਾ ਹੀ ਕਰਾ ਦਿੱਤਾ। ਕਹਿੰਦੇ ਵੱਡੀ ਕਿਰਪਾ ਸੰਤਾਂ ਦੀ, ਬਹੁਤ ਵੱਡੀ ਮਿਹਰ ਹੈ, ਸੱਚੇ ਪਾਤਸ਼ਾਹ ਚੜ੍ਹਦੀ ਕਲਾ ਦੇ ਵਿੱਚ ਰੱਖੇ। ਐਨ ਕੁੜੀ ਨੇ ਉਹ ਕਰਾ ਦਿੱਤਾ ਜਿਹਨੂੰ ਲੋਕ ਸਿਰਾ ਕਹਿੰਦੇ ਐ। ਕਦੇ ਸੋਚਿਆ ਵੀ ਨਹੀਂ ਸੀਗਾ ਵੀ 7 ਸਾਲ ਦੀ ਬੱਚੀ ਘੋੜੇ ਤੇ ਐਦਾਂ ਸਟੰਟ ਕਰੂ। ਆਲੀਕਿਆਂ ਵਾਲਿਆ, ਤੁਹਾਡੇ ਵੱਲੋਂ 500 ਹੈ ਨਾ। ਸਾਡਾ ਕਬੱਡੀ ਖਿਡਾਰੀ ਹੈ ਸੁੱਖੀ ਅਲੀਕਾ, ਇਹ ਵੀ ਸਰਪੰਚਾਂ ਦਾ ਮੁੰਡਾ ਹੈ, ਇਹਦੇ ਵੱਲੋਂ ਵੀ 500 ਹੈ ਬੱਚੀ ਦੇ ਲਈ। ਬੱਚੀ ਨੇ ਸਟੰਟ ਫੇਰ ਕਰਨਾ। ਆਹ ਦੇਖੋ, ਘੋੜੇ ਦੇ ਉੱਪਰ ਖੜ ਗਈ ਹੈ। ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ। ਨਾਲ ਦੀ ਨਾਲ ਟੀਮਾਂ ਦੇ ਖਿਡਾਰੀਆਂ ਨੂੰ ਬੇਨਤੀ ਹੈ, ਭਾਈ ਬਖਤੌਰ ਤੇ ਛਪੜੀ ਜੱਟਾਂ।
ਢਿੱਲੋਂ ਜੀ, ਤੁਹਾਡੇ ਵੱਲੋਂ 500 ਇਸ ਬੱਚੀ ਨੂੰ, ਬਹੁਤ ਵੱਡਾ ਪਿਆਰ ਦੇ ਦਿਓ ਜੀ, ਬਹੁਤ ਬਹੁਤ ਧੰਨਵਾਦ ਹੋਊਗਾ। ਇਹ ਮਾਣ ਸਤਿਕਾਰ ਹੈ, ਧੀਆਂ ਨੂੰ ਦਿੱਤਾ ਦਾਨ ਮੇਰੇ ਵੀਰੋ, ਕਮਾਈਆਂ ਦੇ ਵਿੱਚ ਬਰਕਤਾਂ ਹੁੰਦੀਆਂ ਨੇ। ਆ 1100 ਪ੍ਰਬੰਧਕ ਕਮੇਟੀ ਵੱਲੋਂ ਹੈ, ਮੈਨੂੰ ਸਰਪੰਚ ਸਾਹਿਬ ਨੇ ਫੜਾ ਦਿੱਤਾ ਤੇ ਕਹਿੰਦੇ 500 ਮੇਰ ਢਿੱਲੋਂ, ਢਿੱਲੋਂ ਨਿਊਟ੍ਰੀਸ਼ਨ ਵਾਲੇ ਵੱਲੋਂ ਆ ਗਿਆ। ਮੈਂ ਧੰਨਵਾਦ ਕਰਦਾ ਸ਼ਿੰਦਾ ਢਿੱਲੋਂ ਜੀ, ਤੁਹਾਡੇ ਵੱਲੋਂ ਵੀ ਵੱਡਾ ਪਿਆਰ ਹੈ। ਇਹ ਵੱਡੇ ਸਤਿਕਾਰ ਨੇ।
ਲਵੀ, ਇੱਕ ਮਿੰਟ ਵੀਰੇ।
ਇਹ 1100 ਕਹਿੰਦੇ ਸਰਪੰਚ ਸਾਹਿਬ ਵੱਲੋਂ ਹੈ ਸਾਡੇ ਸਵਰਨ।